ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਸਾਚਾ ਕਰਮ ਜਾਏ ਕਮਾਏ। ਭਾਰਤ ਵਰਸ਼ ਪ੍ਰਭ ਚਰਨੀ ਲਾ, ਏਕਾ ਵਰਨ ਪ੍ਰਭ ਦਏ ਕਰਾ। ਤੀਰਥ ਤਟ ਸਰਬ ਮਿਟਾ, ਸਾਚਾ ਮਾਰਗ ਦੇਵੇ ਜਗਤ ਚਲਾ। ਸੋਹੰਗ ਸਾਚਾ ਸ਼ਬਦ ਪ੍ਰਭ ਦੇਵੇ ਝੋਲੀ ਪਾ। ਵੱਡੇ ਵੱਡੇ ਗਿਆਨੀਆਂ ਪ੍ਰਭ ਦੇਵੇ ਹੁਕਮ ਸੁਣਾ। ਤੋੜੇ ਮਾਣ ਅਭਿਮਾਨੀਆਂ ਪ੍ਰਭ ਦੁਸ਼ਟ ਲਏ ਨਿਵਾ। ਬਖਸ਼ੇ ਚਰਨ ਧੂੜ ਇਸ਼ਨਾਨੀਆਂ, ਚਾਰ ਕੁੰਟ ਦੂਤ ਦਏ ਭਜਾ। ਉੱਤਰ ਪੂਰਬ ਪੱਛਮ ਦੱਖਣ, ਚਾਰ ਕੁੰਟ ਪ੍ਰਭ ਡੰਕ ਦਏ ਵਜਾ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਸਾਚੀ ਖੇਲ ਦਏ ਰਚਾ। ਚਾਰ ਕੁੰਟ ਪ੍ਰਭ ਦੂਤ ਪਠਾਏ, ਵਾਲੀ ਹਿੰਦ ਸਿਰ ਹੱਥ ਟਿਕਾਏ। ਸਰਬ ਖੰਡ ਵਿੱਚ ਹੁਕਮ ਸੁਣਾਏ, ਨਵ ਖੰਡ ਪ੍ਰਿਥਮੀ ਪ੍ਰਭ ਏਕ ਕਰਾਏ। ਸਾਚਾ ਮਾਣ ਸਾਚਾ ਤਾਣ, ਪ੍ਰਭ ਆਪਣੇ ਹੱਥ ਰਖਾਏ।